ਵਾਹਿਗੁਰੂ ਜੀ ਕੀ ਫਤਿਹ ਮਹਾਰਾਜਾ ਰਿਪੂਦਮ ਸਿੰਘ ਗਤਕਾ ਖਾੜਾ ਹੀਰਾਮਨ ਨੱਬਾ ਜੀ ਤੁਸੀਂ ਉਹਨੇ ਗਤਕਾ ਸਿੱਖਦੇ ਹੋ ਗਤਕਾ ਸਿਖਾਉਂਦੇ ਆ ਸਰ ਤੁਸੀਂ ਗਤਕਾ ਸਿਖਾਉਂਦੇ ਹੋ ਹਾਂ ਜੀ ਕਿੰਨੇ ਟਾਈਮ ਹੋ ਗਏ ਜਿਹੜੇ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਨੇ ਜੀ ਕਿੰਨੇ ਟਾਈਮ ਤੋਂ ਗਿੱਤਕਾ ਸਿੱਖਦੇ ਸੀ ਵੀਰੇ ਇਹ 7 ਕੁ ਮਹੀਨੇ 7 ਕੁ ਮਹੀਨੇ ਹੋ ਗਏ ਸਰ ਗਿੱਤਕਾ हां जी ਬੱਚਿਆਂ ਨੂੰ ਪ੍ਰੈਕਟਿਸ ਕਰਦੇ ਹੁਣ ਤੇ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ ਸਾਨੂੰ ਮਤਲਬ ਕੀ سپورਟ ਕੀਤੀ ਬਹੁਤ ਤੇ ਹੀਰਾ ਮੈਲ ਚ ਜਗ੍ਹਾ ਦਿੱਤੀ ਤੁਹਾਨੂੰ ਪਤਾ ਅੱਜ ਕੱਲ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ ਤੇ ਇਸ ਕਰਕੇ ਦੇ ਰਾਣੀ ਸਾਹਿਬ ਕਹਿੰਦੇ ਆ ਕਿ ਤੁਸੀਂ ਨਾ ਬੱਚੇ ਜੋੜੋ ਵੱਧ ਤੋਂ ਵੱਧ ਕੋਈ ਵੀ ਚੀਜ਼ ਦੀ ਲੋੜ ਆ ਹਨਾ ਸਾਨੂੰ ਦੱਸੋ ਤੇ ਅਸੀਂ ਪ੍ਰੋਵਾਈਡ ਕਰਕੇ ਦੇਵਾਂਗੇ ਤੁਹਾਨੂੰ ਇਹ ਜਿਹੜਾ ਤੁਸੀਂ ਗਿੱਤਕਾ ਮੈਡਲ ਜਿੱਤ ਕੇ ਲੈ ਕੇ ਆਏ ਕਿ ਕਿੱਥੇ ਫੰਕਸ਼ਨ ਹੋਇਆ ਤੁਹਾਡਾ ਕਿੱਥੇ ਪ੍ਰੋਗਰਾਮ ਹੋਇਆ ਜਿੱਥੋਂ ਗਿੱਤਕਾ ਖੇਡ ਕੇ ਤੁਸੀਂ ਮੈਡਲ ਜਿੱਤ ਤਕ ਦਾ ਖੇਡਣ ਰਾਜਪੁਰੇ ਗਏ ਸੀਗੇ ਸਰ ਜਿਹਦੇ ਵਿੱਚ 10 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਵਿੱਚੋਂ 11 ਮੈਡਲ ਆਏ ਸੀਗੇ ਇੱਕ ਇੰਡੀਵਿਜੂਅਲ ਬੱਚੇ ਨੇ ਵੀ ਮੈਡਲ ਲਿਆ ਨਾ ਤੇ ਰਾਜਪੁਰੇ ਤੋਂ ਮਤਲਬ ਕਾਫੀ ਵਕ ਵਕ ਪਾਰਟਿਸਿਪੇਟ ਕੀਤੀਆਂ ਟੀਮਾਂ ਨੇ ਤੇ ਉਹਨਾਂ ਵਿੱਚੋਂ ਸਾਰੇ ਬੱਚੇ ਜਿੰਨੇ ਗਏ ਸੀਗੇ ਆਪਣੇ ਮੈਡਲ ਲੈ ਕੇ ਆਏ ਠੀਕ ਹੈ ਕਿੰਨੇ ਬੱਚੇ ਮੈਡਲ ਲੈ ਕੇ ਆਏ ਕਿਹੜਾ ਕਿਹੜਾ ਮੈਡਲ ਲੈ ਕੇ ਜਿਹਦੇ ਵਿੱਚ 5 골ਡ ਸੀਗੇ ਠੀਕ ਹੈ ਜੀ 6 ਬ੍ਰਾਉਨ ਸੀਗੇ ਤੇ ਇੱਕ ਸਿਲਵਰ ਸੀ ਨਾ 6 ਸਿਲਵਰ ਸੋਰੀ ਦੁਬਾਰਾ ਬੋਲਦਾ 6 골ਡ ਸੀਗੇ ਜੀ ਤੇ ਪੰਜ ਸਿਲਵਰ ਸੀਗੇ ਤੇ ਇੱਕ ਬ੍ਰਾਉਂਜ਼ ਹੋਵੇਗਾ ਕਿਹਦੇ ਵਿੱਚ ਇੱਕ ਹੀ ਪ੍ਰੋਗਰਾਮ ਸੀ ਉੱਥੇ ਇਤਿਹਾਸ ਮੈਡਲ ਉੱਥੇ ਗੱਤਕੇ ਦਾ ਕੰਪਨੀ ਸੰਦਿਕਾ ਸਰ ਤੇ ਉਹਨਾਂ ਨੇ ਸਾਨੂੰ ਇਨਵਾਈਟ ਕਰਾਇਆ ਜੀ ਕਿ ਤੁਸੀਂ ਹਾਂ ਫਸਟ ਟਾਈਮ ਤੋਂ ਸੀ ਆਪਣੀ ਟੀਮ ਜਿਹੜੇ ਬੱਚੇ ਤਿਆਰ ਕਰ ਰਹੇ ਹੋ ਤੇ ਲੈ ਕੇ ਆਓ ਜਰੂਰ ਤੇ ਜਦੋਂ ਲੈ ਕੇ ਗਏ ਤਾਂ ਉਹ ਬਹੁਤ ਖੁਸ਼ ਹੋ ਕਿੰਨੇ ਬੱਚੇ ਨੇ ਤੁਹਾਡੀ ਟੀਮ ਸਾਡੀ ਟੀਮ ਚ 25 ਤੋਂ 30 ਬੱਚੇ ਵਾਕੈਂ ਜੀ ਸਰ ਠੀਕ ਹੈ ਉੱਥੇ ਕਿੰਨੇ ਗਏ ਸੀ ਰਾਜਪੁਰੇ ਰਾਜਪੁਰੇ 11 ਵਾ ਗਏ ਸੀ 11 ਦੇ 11 ਹੀ ਜਿੱਤੇ ਨੇ ਨਾਮ ਹੈ ਜੀ ਹਰਿੰਦਰ ਸਿੰਘ ਹਰਿੰਦਰ ਸਿੰਘ ਜੀ ਕਿਹੜਾ ਮੈਡਲ ਜਿੱਤ ਕੇ ਲਿਆ ਤੁਸੀਂ? ਸਿਲਵਰ ਮੈਡਲ ਜਿੱਤ ਕੇ ਲਿਆ ਹੈ। ਰਾਜਪੁਰੇ ਤੋਂ ਖੇਡਾਂ ਦੀਆਂ ਖੇਡਾਂ ਹੋਈਆਂ ਦੀ। ਕਿੰਨੀ ਕੀ ਖੁਸ਼ੀ ਹੈ ਤੁਹਾਨੂੰ? ਬਹੁਤ ਖੁਸ਼ੀ ਹੈ ਜੀ। ਕੋਈ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ? ਅਸੀਂ ਕਹਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਗੁਰਬਾਣੀ ਵੱਲ ਧਿਆਨ ਦੇਣ ਤੇ ਅਮਰ ਅਛਕਣ ਤੇ ਵੱਧ ਤੋਂ ਵੱਧ ਕੇ ਖੇਡਾਂ ਵੱਲ ਪੈਣ। ਬਸ ਜੀ ਕਿਫਾਤ ਹੈ। ਮੇਰਾ ਨਾਮ ਸੁਖਮਨ ਹੈ ਤੇ ਮੈਂ ਇਰੈਕ ਫੋਰਮੋਂ ਮੈਡਲ ਜਿੱਤ ਕੇ ਆਇਆ ਜੀ ਤੇ ਮੈਨੂੰ ਬਹੁਤ ਖੁਸ਼ੀ ਆਈ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਨਸ਼ਾ ਚ ਨਾ ਪੈਣ ਦੀ ਵੱਧ ਤੋਂ ਵੱਧ ਗੁਰਮਾਰਗ ਵਿੱਚ ਜੁੜੇ ਰਹਿਣ ਤੇ ਸਾਰੇ ਮਤਲਬ ਕਿ ਗਰੁੱਪ ਵਿੱਚ ਨਸ਼ੇ ਤੋਂ ਮੁਕਤ ਨਾ ਪੈਣ ਦਾ ਕਰਕੇ ਗੁਰਬਾਰੀ ਨਾਲ ਸਾਰੇ ਜੁੜੇ ਰਹਿਣ ਜੀ हाँ जी महाराज साहब की कहना चाहते हैं जेड बच्चे गतका टीम के पूरी खेलते हैं गत्का सीखते हैं महल राजपुरी तो मेडल जीत के लेके आए अलग अलग तरह की कहना चाहते हैं कि खुशी है सभी को सत श्रीकाल अभी आज से कुछ आठ दस महीने पहले ये बच्चे यहाँ पे गतका सीखना चालू किया है और आप देख सकते हो कि छोटे छोटे बच्चे भी हैं बड़े भी हैं और ये अभी जब से यहाँ हीरा महल में गतका सीख रहे हैं उसके पहली बार किसी कंपटीशन में गए थे भी राजपुरा और 11 बच्चे गए थे इस कंपटीशन में 11 के 11 बच्चे मेडल जीत के आए तो ये देख के मुझे बड़ा प्राउड फील हो रहा है बहुत अच्छा लग रहा है कि ये बच्चे ये इतनी मेहनत करते हैं रोज़ शाम को आके यहाँ पे मेहनत हैं और इतने सारे मेडल जीत कर आएँ इस अकेडमी को चलाने के लिए मेरे अकेले नहीं मैंने जब एक बच्चे यहाँ पर आए थे तो उनके पास इनको किट की ज़रूरत थी तो मैंने इसके लिए अपने एम एल देवमान जी को अप्रोच किया था कि इन बच्चों को हेल्प करें तो उन्होंने भी इनको एक किट प्रोवाइड करी उससे भी इन्हें बहुत हेल्प हुई है तो इसी तरह से हम सब मिलकर बच्चों को अगर आगे बढ़ाएंगे जो जो मदद कर सकता थोड़ी वो करेंगे तो हमारे बच्चे बहुत आगे बढ़ सकते हैं तो हाँ। महाराजा, आ, हाँ महाराजा ऋपु दमन सिंह जी के नाम से रखा बिकॉज इन सब की इच्छा थी कि महाराजा रिपुदमन सिंह जी के नाम से करना चाहते हैं ठीक है तो मैंने कहा बिल्कुल क्यों नहीं बट एज uh, ये अखाड़ा uh, या अकेडमी यहाँ पर हीरा महल में है और ये इतने सारे मेडल जीत गए हैं तो ये सब बच्चे मेरे बच्चे हैं तो मुझे बहुत खुशी हो रही है इस चीज़ को लेकर धन्यवाद ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ